ਕਿ ਕੋਈ ਪ੍ਰੋਬਲਮਸ ਆ ਰਹੀਆਂ ਨੇ ਕੈਨੇਡਾ ਇਮੀਗ੍ਰੇਸ਼ਨ, ਕੀ ਕਾਰਨ ਹਨ ਤੇ ਜਿਹੜੇ ਹੁਣ ਵਿਜ਼ਿਟ ਵੀ ਕਰਨ ਆ ਰਹੇ ਹਨ ਜਾਂ ਜਿਹਨਾਂ ਨੂੰ ਕੁਐਸਚਨਿੰਗ ਵੀ ਹੋਈ ਉੱਥੇ ਕੈਨੇਡਾ ਵਾਲੇ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ, ਉਹ ਵਾਪਸ ਵੀ ਭੇਜ ਰਹੇ ਨੇ ਜਾਂ ਬਹੁਤ ਜ਼ਿਆਦਾ ਸਵਾਲ ਜਵਾਬ ਵੀ ਕਰ ਰਹੇ ਨੇ, ਇਹ ਕੀ ਮੁੱਦਾ ਹੈ?
ਗਵਰਨਮੈਂਟ ਨੇ ਇੱਕ ਅਨਾਉਂਸਮੈਂਟ ਕੀਤੀ ਸੀਗੀ, ਇੱਕ ਪਾਲਿਸੀ ਅਨਾਉਂਸਮੈਂਟ ਕੀਤੀ ਸੀਗੀ।
ਇਸ ਤਰ੍ਹਾਂ ਲੋਕਾਂ ਨੂੰ ਵਾਪਸ ਵੀ ਭੇਜ ਰਹੇ ਨੇ ਏਅਰਪੋਰਟ ਤੋਂ ਜਾਂ।
ਕਿ ਜਦੋਂ ਕਿਸੇ ਦਾ ਵੀਜ਼ਾ ਇਸ਼ੂ ਹੋ ਜਾਂਦਾ ਤੇ ਉਹ ਬੰਦਾ ਐਕਸਪੈਕਟ ਕਰਦਾ ਹੈਗਾ ਕਿ ਮੈਨੂੰ ਐਂਟਰੀ ਮਿਲ ਜਾਏਗੀ ਕੰਟਰੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਸਮੀਪ ਸਿੰਘ ਗੁਮਟਾਲਾ FlyAmritsar Initiative ਤੋਂ ਆਪ ਜੀ ਨਾਲ ਸਭਨਾਂ ਨਾਲ ਬੜਾ ਕੰਟੀਨਿਊਸਲੀ ਅਸੀਂ ਕੋਈ ਫਲਾਈਟਸ ਦੀ ਅਪਡੇਟਸ, ਪੰਜਾਬ ਨਾਲ ਕਨੈਕਟੀਵਿਟੀ ਦੀ ਅਪਡੇਟ ਕਰਦੇ ਰਹਿੰਦੇ ਹਾਂ, ਪਰ ਹਾਲ ਹੀ ਵਿੱਚ ਕਾਫੀ ਜਿਹੜੀਆਂ ਇਸ਼ੂਜ਼ ਜਿਹੜੀਆਂ ਕਾਫੀ ਵੱਡੀ ਗਿਣਤੀ ਵਿੱਚ ਪੰਜਾਬੀ ਕੈਨੇਡਾ ਪੂਰੇ ਸਾਲ ਹੀ ਜਾਂਦੇ ਹਨ ਵਿਜ਼ਿਟਰ ਵੀਜ਼ਾ, ਸਟੂਡੈਂਟ ਵੀਜ਼ਾ ਤੇ ਕਾਫੀ ਅਪਡੇਟਸ ਆ ਰਹੀਆਂ ਹਨ ਕਿ ਕੁਝ ਵਿਜ਼ਿਟਰ ਜਦੋਂ ਕੈਨੇਡਾ ਪਹੁੰਚ ਰਹੇ ਹਨ, ਸਵਾਲ ਜਵਾਬ ਹੋ ਰਿਹਾ ਹੈ ਤੇ ਨਾਲ ਹੀ ਇਹ ਵੀ ਸਵਾਲ ਆਉਂਦਾ ਹੈ ਕਿ ਏਅਰਲਾਈਨਸ ਵੱਲੋਂ ਵੀ India ਦੇ ਏਅਰਪੋਰਟਸ ਤੇ ਵੀ ਕੁਐਸਚਨਿੰਗ ਕੁਝ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਤੇ ਕਰਦੀ ਕਰਦੀ ਹੈ, ਪਰ ਏਅਰਲਾਈਨਸ ਵੱਲੋਂ ਵੀ ਕੁਐਸਚਨਿੰਗ ਕੀਤੀ ਜਾ ਰਹੀ ਹੈ। ਇਸ ਬਾਰੇ ਅਸੀਂ FlyAmritsar Initiative ਵੱਲੋਂ ਵਿਸ਼ੇਸ਼ ਗੱਲਬਾਤ ਅਸੀਂ ਕੁਝ ਇਮੀਗ੍ਰੇਸ਼ਨ ਵਾਲਿਆਂ ਨਾਲ ਵੀ ਕੀਤੀ, ਜਿਹੜੇ ਕੰਸਲਟੈਂਟ ਵੀ ਨੇ, ਖਾਸ ਕਰਕੇ ਰਜਿਸਟਰਡ ਕੰਸਲਟੈਂਟ, ਤੇ ਮੇਰੇ ਨਾਲ ਜੁੜਨਗੇ ਅੱਜ ਬਰੈਂਪਟਨ ਤੋਂ, ਕੈਨੇਡਾ ਤੋਂ, ਟੋਰਾਂਟੋ ਤੋਂ ਗਗਨਦੀਪ ਸਿੰਘ ਜੀ। ਇਹ ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਕੀ ਕਾਰਨ ਹਨ ਤੇ ਜਿਹੜੇ ਹੁਣ ਵਿਜ਼ਿਟ ਵੀ ਕਰਨ ਆ ਰਹੇ ਹਨ ਜਾਂ ਜਿਹਨਾਂ ਨੂੰ ਕੁਐਸਚਨਿੰਗ ਵੀ ਹੋਈ ਹੈ, ਉਹ ਵੀ ਸ਼ੇਅਰ ਕਰ ਸਕਦੇ ਨੇ ਸਾਡੇ ਸੋਸ਼ਲ ਮੀਡੀਆ ਤੇ। ਪਰ ਆਓ ਪਹਿਲਾਂ ਗਗਨਦੀਪ ਸਿੰਘ ਜੀ ਨੂੰ welcome ਕਰਦੇ ਹਾਂ। ਗਗਨਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਮੀਪ ਸਿੰਘ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
Thank you ਜੀ ਸਮਾਂ ਦੇਣ ਲਈ, ਥੈਂਕਫੁਲ ਕਿ ਤੁਸੀਂ ਸਮਾਂ ਕੱਢਿਆ। ਤੇ ਮੈਂ ਪਹਿਲਾਂ ਦੱਸ ਦਵਾਂ ਕਿ ਇਹ ਅਸੀਂ ਪ੍ਰੋਗਰਾਮ ਕੋਈ ਸਪੈਸ਼ਲ ਪੇਡ ਜਾਂ ਕਿੱਦਾਂ ਵੀ ਹੈ, ਅਸੀਂ ਉਸ ਕਰਕੇ ਨਹੀਂ ਕਰ ਰਹੇ। ਸਾਰੇ ਜਾਣਦੇ ਹਨ ਕਿ ਇਹ ਵਲੰਟੀਅਰ ਐਫਰਟ ਹੈ FlyAmritsar Initiative ਵੱਲੋਂ, ਇੱਕ ਉਪਰਾਲਾ ਹੈ ਕਿ ਅੰਮ੍ਰਿਤਸਰ ਪੂਰੀ ਦੁਨੀਆ ਨਾਲ ਜੁੜੇ, ਤੇ ਉਹਦੇ ਤਹਿਤ ਅਸੀਂ ਸੋਚਿਆ ਕਿ ਕਾਫੀ ਲੋਕ ਆਉਂਦੇ ਵੀ ਨੇ ਤੇ ਇਹ ਗੱਲਬਾਤ ਉਹਨਾਂ ਲਈ ਹੈਲਪਫੁਲ ਹੋ ਸਕੇ। ਗਗਨ, ਇੱਕ ਪਿੱਛੇ ਜੇ ਕਾਫੀ ਸਾਨੂੰ ਵੀ ਮੈਸੇਜ ਆ ਰਹੇ ਨੇ, ਚਲੋ Airline ਦੀ ਗੱਲ ਤੇ ਬਾਅਦ ਚ ਕਰਾਂਗੇ, ਇਹ ਜਿਹੜੀ ਅਪਡੇਟਸ ਹੈ ਮੈਂ ਵੀ ਕੁਝ ਦੇਖ ਰਿਹਾ ਸੀ ਤੁਹਾਡੇ ਵੱਲੋਂ ਕਿ ਕੋਈ ਪ੍ਰੋਬਲਮਸ ਆ ਰਹੀਆਂ ਨੇ ਕੈਨੇਡਾ ਇਮੀਗ੍ਰੇਸ਼ਨ ਤੇ, ਤੇ ਉੱਥੇ ਕੈਨੇਡਾ ਵਾਲੇ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ, ਉਹ ਵਾਪਸ ਵੀ ਭੇਜ ਰਹੇ ਨੇ ਜਾਂ ਬਹੁਤ ਜ਼ਿਆਦਾ ਸਵਾਲ ਜਵਾਬ ਵੀ ਕਰ ਰਹੇ ਨੇ, ਇਹ ਕੀ ਮੁੱਦਾ ਹੈ?
ਸਮੀਪ ਸਿੰਘ ਜੀ, ਫਸਟ ਆਫ ਆਲ ਤੁਸੀਂ ਮੈਨੂੰ ਬੁਲਾਇਆ ਆਪਣੇ ਸ਼ੋਅ ਦੇ ਉੱਤੇ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਇਹਦੇ 'ਚ ਦੋ ਤਿੰਨ ਗੱਲਾਂ ਸਾਨੂੰ ਦੇਖਣ ਵਾਲੀਆਂ ਹੈਗੀਆਂ ਨੇ ਕਿ ਪਿਛਲੇ ਕੁਛ ਇੱਕ ਸਾਲਾਂ 'ਚ ਕੀ ਹੋਇਆ ਕਿ ਕੈਨੇਡਾ ਦੀ ਜਿਹੜੀ ਟੈਂਪਰੇਰੀ ਪਾਪੂਲੇਸ਼ਨ ਹੈਗੀ ਹੈ, ਜਿਹਦੇ ਵਿੱਚ ਤੁਹਾਡੇ ਵਿਜ਼ਟਰਸ ਆ ਜਾਂਦੇ ਨੇ, ਤੁਹਾਡੇ ਸਟੂਡੈਂਟਸ ਆ ਜਾਂਦੇ ਨੇ ਤੇ ਟੈਂਪਰੇਰੀ ਵਰਕਰਸ ਆ ਜਾਂਦੇ ਨੇ, ਇਹ ਬਹੁਤ ਜ਼ਿਆਦਾ ਵੱਧ ਗਈ ਹੈ ਇਨ ਪ੍ਰੋਪੋਰਸ਼ਨ ਟੂ ਜਿਹੜੀ ਉਹਨਾਂ ਦੀ ਪਰਮਾਨੈਂਟ ਰੈਜ਼ੀਡੈਂਟ ਪਾਪੂਲੇਸ਼ਨ ਹੈਗੀ ਹੈ ਜਾਂ ਸਿਟੀਜ਼ਨ ਪਾਪੂਲੇਸ਼ਨ ਹੈ।
ਤੇ ਕੁਛ ਇੱਕ ਮਹੀਨੇ ਪਹਿਲਾਂ ਗਵਰਨਮੈਂਟ ਨੇ ਇੱਕ ਅਨਾਉਂਸਮੈਂਟ ਕੀਤੀ ਸੀਗੀ, ਇੱਕ ਪਾਲਿਸੀ ਅਨਾਉਂਸਮੈਂਟ ਕੀਤੀ ਸੀਗੀ ਕਿ ਉਹਨਾਂ ਨੇ ਜਿਹੜੀ ਹੈਗੀ ਆਪਣੀ ਟੈਂਪਰੇਰੀ ਪਾਪੂਲੇਸ਼ਨ ਜਿਹੜੀ ਹੈਗੀ ਉਹ ਰਿਡਿਊਸ ਕਰਨੀ ਹੈਗੀ ਆ, ਰਾਈਟ? ਸੋ ਸਾਰਿਆਂ ਨਾਲੋਂ ਵੱਡਾ ਤੇ ਮੈਨੂੰ ਲੱਗਦਾ ਇਹਦੇ ਵਿੱਚ ਜਿਹੜਾ ਰੋਲ ਹੈਗਾ ਉਹ ਪਾਲਿਸੀ ਆਬਜੈਕਟਿਵ ਦਾ ਹੈਗਾ ਕਿ ਉਹ ਟੈਂਪਰੇਰੀ ਪਾਪੂਲੇਸ਼ਨ ਰਿਡਿਊਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਦੂਸਰੇ ਬੰਨੇ ਜਦੋਂ ਤੁਸੀਂ ਪਰਮਾਨੈਂਟ ਰੈਜ਼ੀਡੈਂਟਸ ਨੂੰ ਦੇਖਦੇ ਹੈਗੇ ਹੋ, ਕਿਤੇ ਓਨੇ ਕੁ ਹੀ ਬੰਦੇ ਤੁਸੀਂ ਪਰਮਾਨੈਂਟ ਰੈਜ਼ੀਡੈਂਟਸ ਬਣਾ ਸਕਦੇ ਹੋ ਇੱਕ ਸਾਲ ਦੇ ਵਿੱਚ। ਇਹਨਾਂ ਦਾ ਆਬਜੈਕਟਿਵ ਹੁੰਦਾ ਜਿਹੜਾ ਪਾਰਲੀਮੈਂਟ ਨੂੰ ਦਿੱਤਾ ਜਾਂਦਾ ਹਰ ਸਾਲ, ਉਹ ਚਾਹੇ 4 ਲੱਖ ਬੰਦੇ ਹੋਣ, ਚਾਹੇ 4,10,000 ਹੋਣ, 20,000, 30,000, 4 ਲੱਖ ਹੋਣ, ਤੇ ਓਨੇ ਕੁ ਹੀ ਤੁਸੀਂ ਕਰ ਸਕਦੇ ਹੋ। ਤੇ ਜਦੋਂ ਤੁਸੀਂ ਟੈਂਪਰੇਰੀ ਰੈਜ਼ੀਡੈਂਟ ਪਾਪੂਲੇਸ਼ਨ ਦੇਖਦੇ ਹੈਗੇ, ਸਟੂਡੈਂਟਸ ਹੋ ਗਏ, ਵਰਕਰਸ ਹੋ ਗਏ, ਵਿਜ਼ਟਰਸ ਹੋ ਗਏ, ਇਹ ਸਾਰੇ at the end of the day ਜਿਹੜੇ ਹੈਗੇ ਨੇ ਕਨਵਰਟ ਹੋਣਾ ਚਾਹੁੰਦੇ ਨੇ ਮੋਸਟ ਆਫ them ਕਿ PR ਹੋ ਜਾਏ ਸਾਡੀ ਕਿਸੇ ਨਾ ਕਿਸੇ ਤਰੀਕੇ। ਤੇ ਆਪਣੇ ਕੋਲ ਸ਼ਾਇਦ 2 ਮਿਲੀਅਨ ਜਾਂ ਉਸ ਤੋਂ ਜ਼ਿਆਦਾ, ਮੇਰੇ ਕੋਲ ਅਪਡੇਟਡ ਨੰਬਰਸ ਨਹੀਂ ਹੈਗੇ ਇਸ ਟਾਈਮ ਤੇ, ਜਿਹੜੇ ਬੰਦੇ ਕਨਵਰਟ ਹੋਣਾ ਚਾਹ ਰਹੇ ਨੇ, ਰਾਈਟ? ਤੇ ਉਹ ਓਨੇ ਸਲੋਟਸ ਹੈ ਹੀ ਨਹੀਂ ਹੈਗੇ ਕਿ ਆਪਾਂ ਉਹਨਾਂ ਨੂੰ ਕਨਵਰਟ ਕਰ ਸਕੀਏ। ਸੋ PR ਦੇ ਐਂਡ ਦੇ ਉੱਤੇ ਇਹ ਪ੍ਰੋਬਲਮ ਆ ਰਹੀ ਹੈਗੀ ਆ। ਸੋ I would say ਕਿ ਸਾਰਿਆਂ ਨਾਲੋਂ ਵੱਡਾ ਜਿਹੜਾ ਇੱਥੇ ਹੈਗਾ ਕਾਰਨ ਬਣ ਰਿਹਾ ਜੋ ਉਹ ਜਿਹੜਾ ਇਹਨਾਂ ਦੀ ਹੈਗੀ ਹੈ ਪਾਲਿਸੀ ਆਬਜੈਕਟਿਵ ਹੈਗੀ ਹੈ ਜਿਹੜੀ ਇਹਨਾਂ ਨੇ ਅਨਾਉਂਸ ਕੀਤੀ ਹੈ ਕਿ ਇਹਨਾਂ ਨੇ ਰਿਡਿਊਸ ਕਰਨਾ ਹੈਗਾ ਆਪਣੀ ਟੈਂਪਰੇਰੀ ਰੈਜ਼ੀਡੈਂਟ ਪਾਪੂਲੇਸ਼ਨ।
ਤੁਸੀਂ ਜਿਹੜੀ ਪੋਪੂਲੇਸ਼ਨ ਘਟਾਉਣ ਦੀ ਗੱਲ ਕਰ ਰਹੇ ਜੇ, ਇਹ ਮੇਰੀ ਹੋ ਸਕਦਾ ਹੈ ਕਿ ਮੈਨੂੰ ਪੂਰੀ ਗੱਲ ਸਮਝ ਨਹੀਂ ਆ ਰਹੀ। ਸਟੂਡੈਂਟ ਵੀ ਆ ਰਹੇ ਨੇ, ਵਿਜ਼ਿਟਰ ਵੀਜ਼ੇ ਵੀ ਇਸ਼ੂ ਕਰ ਰਹੇ ਨੇ, ਤੇ ਜੇ ਇਸ਼ੂ ਕਰ ਰਹੇ ਨੇ ਸਾਰਾ ਕੁਝ, ਤੇ ਫੇਰ ਇਸ ਤਰ੍ਹਾਂ ਲੋਕਾਂ ਨੂੰ ਵਾਪਸ ਵੀ ਭੇਜ ਰਹੇ ਨੇ ਏਅਰਪੋਰਟ ਤੋਂ, ਜਾਂ ਇਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਹੈ? ਕਿ ਸਰਕਾਰ ਵੱਲੋਂ ਇਸ ਬਾਰੇ ਕੁਝ ਦੱਸਿਆ ਗਿਆ ਹੈ? ਕਾਫੀ ਲੋਕ ਗੱਲ ਵੀ ਕਰ ਰਹੇ ਨੇ ਕਿ ਸਰਕਾਰ ਨੇ ਇਹਦਾ ਕੀ ਕਾਰਨ ਦੱਸਿਆ, ਕਿ ਕੁਐਸਚਨ ਕਿਉਂ ਕਰ ਰਹੇ ਨੇ?
ਇਹਦੇ 'ਚ ਸਟ੍ਰੈਟਜੀ ਕੋਈ ਨਹੀਂ ਹੈਗੀ ਜਿੱਥੋਂ ਤੱਕ ਮੈਨੂੰ ਲੱਗਦਾ ਹੈਗਾ। ਤੁਹਾਡਾ ਸਵਾਲ ਬਿਲਕੁਲ ਠੀਕ ਹੈਗਾ ਕਿ ਜਦੋਂ ਕਿਸੇ ਦਾ ਵੀਜ਼ਾ ਇਸ਼ੂ ਹੋ ਜਾਂਦਾ ਤੇ ਉਹ ਬੰਦਾ ਐਕਸਪੈਕਟ ਕਰਦਾ ਹੈਗਾ ਕਿ ਮੈਨੂੰ ਐਂਟਰੀ ਮਿਲ ਜਾਏਗੀ ਕੰਟਰੀ ਦੇ ਵਿੱਚ ਜਦੋਂ ਮੈਂ ਕੰਟਰੀ 'ਚ ਜਾਊਂਗਾ, ਰਾਈਟ? ਬਟ ਵੀਜ਼ੇ ਦਾ ਮਤਲਬ ਇਹ ਐਕਚੁਅਲੀ ਨਹੀਂ, ਕਦੀ ਵੀ ਨਹੀਂ ਹੁੰਦਾ ਕਿ ਆਪਾਂ ਨੂੰ ਐਂਟਰੀ ਮਿਲ ਜਾਏ। ਇੱਕ ਜਨਰਲ ਜਿਹਾ ਨਾਰਮ ਹੁੰਦਾ ਹੈਗਾ ਕਿ ਕਿਸੇ ਕਿਸੇ ਦੀ ਕੁਐਸਚਨਿੰਗ ਹੁੰਦੀ ਹੈ based upon their individual profile. ਅੱਜ ਕੱਲ੍ਹ ਜਿਹੜੀ ਕੁਐਸਚਨਿੰਗ ਹੈਗੀ ਹੈ ਬਹੁਤ ਜ਼ਿਆਦਾ ਹੋ ਰਹੀ ਹੈਗੀ ਆ, ਰਾਈਟ? ਤੇ ਇਹਦੇ ਵਿੱਚ ਜਿਹੜੀ ਆਪਾਂ ਨੂੰ ਗੱਲ ਦੇਖਣ ਵਾਲੀ ਇਹ ਹੈਗੀ ਆ ਕਿ ਵੀਜ਼ਾ ਇਸ਼ੂ ਹੋਣ ਤੋਂ ਬਾਅਦ ਜਿਹੜਾ ਆਪਣਾ ਇੱਕ ਪਰਪਸ ਆਫ ਵਿਜ਼ਿਟ ਹੁੰਦਾ ਹੈਗਾ, ਉਹ ਹਮੇਸ਼ਾ ਆਪਣਾ ਵੈਲਿਡ ਹੋਣਾ ਚਾਹੀਦਾ ਹੈਗਾ। ਐਜ਼ ਐਨ ਐਗਜ਼ਾਮਪਲ, ਜੇ ਤੁਸੀਂ ਕਹਿੰਦੇ ਹੈਗੇ ਹੋ ਕਿ ਵੀ ਮੈਂ ਆਪਣੇ ਬੱਚੇ ਦੀ ਗ੍ਰੈਜੂਏਸ਼ਨ ਤੇ ਆਉਣਾ ਚਾਹੁੰਦਾ, ਠੀਕ ਹੈ, ਤੇ ਉਹ ਗ੍ਰੈਜੂਏਸ਼ਨ ਸੈਰੇਮਨੀ ਨਿਕਲ ਚੁੱਕੀ ਹੈ ਇਨ ਦਾ ਪਾਸਟ ਤੇ ਤੁਸੀਂ ਹੁਣ 3 ਮਹੀਨੇ ਬਾਅਦ ਆ ਰਹੇ ਹੋ, ਤੇ ਉਸ ਟਾਈਮ ਤੇ ਜਦੋਂ ਤੁਸੀਂ ਐਂਟਰ ਕਰਦੇ ਹੈਗੇ ਹੋ, ਤੁਹਾਡਾ ਇਮੀਗ੍ਰੇਸ਼ਨ ਆਫੀਸਰ ਕੈਨੇਡਾ ਦੇ ਵਿੱਚ, ਜਿਹਨੂੰ ਅਸੀਂ CBSA officers ਕਹਿੰਦੇ ਆ, ਉਹ ਤੁਹਾਨੂੰ ਕੁਐਸਚਨ ਕਰ ਸਕਦਾ, ਉਹ ਤੁਹਾਨੂੰ ਉਸ ਟਾਈਮ ਤੇ ਚੈਲੰਜ ਕਰ ਸਕਦਾ ਕਿ ਤੁਹਾਡਾ ਪਰਪਸ ਆਫ ਵਿਜ਼ਿਟ ਹੁਣ ਵੈਲਿਡ ਨਹੀਂ ਹੈਗਾ ਤੇ ਹੁਣ ਤੁਸੀਂ ਕੀ ਕਰਨ ਆ ਰਹੇ ਹੋ, ਠੀਕ ਹੈ?
ਸੋ ਮੈਂ ਫਿਰ ਤੋਂ ਇੱਕ ਗੱਲ, ਜਿਹੜੀ ਤੁਸੀਂ ਪਹਿਲੀ ਗੱਲ ਕਹੀ ਹੈ ਕਿ ਜੇ ਮਈ ਜਾਂ ਜੂਨ ਦੇ ਮਹੀਨੇ ਜਿਹੜੀਆਂ ਇੱਥੇ ਬਹੁਤੀਆਂ ਗ੍ਰੈਜੂਏਸ਼ਨਸ ਹੁੰਦੀਆਂ ਨੇ, ਜੇ ਕੋਈ ਉਦੋਂ ਆ ਰਿਹਾ ਸੀ ਤੇ ਉਹਨਾਂ ਨੇ ਸਪਾਂਸਰਸ਼ਿਪ ਜਾਂ ਜੋ ਵੀ ਮੰਗਾਇਆ ਵਾ, ਜੇ ਉਹਨਾਂ ਦਾ 10 ਸਾਲ ਦਾ ਵੀਜ਼ਾ ਲੱਗਾ ਹੈ ਪਰ ਉਹ ਮਈ ਜੂਨ 'ਚ ਨਹੀਂ ਆਏ, ਤੇ ਇਹ ਉਹਨਾਂ ਨੂੰ ਸਵਾਲ ਕੀਤਾ ਜਾ ਸਕਦਾ ਹੈ ਕਿ ਗ੍ਰੈਜੂਏਸ਼ਨ ਤੇ ਲੰਘ ਗਈ ਹੈ। ਜੇ ਉਹ ਕਾਰਨ ਉੱਥੇ ਐਂਟਰੀ ਤੇ ਦੱਸਣ ਕਿ ਅਸੀਂ ਗ੍ਰੈਜੂਏਸ਼ਨ ਅਟੈਂਡ ਕਰਨ ਆ ਰਹੇ ਹਾਂ ਤੇ ਗ੍ਰੈਜੂਏਸ਼ਨ ਲੰਘ ਚੁੱਕੀ, ਤੇ ਉੱਥੇ ਸਵਾਲ ਜਵਾਬ ਹੋ ਕੇ ਤੇ ਉੱਥੇ ਫਸ ਸਕਦੇ ਨੇ।
ਇਹਦੇ ਵਿੱਚ ਆਈ ਵੋਂਟ ਸੇ ਕਿ ਵੀ ਫਸ ਸਕਦੇ ਨੇ, ਇਹਦੇ 'ਚ ਇੱਕ ਓਪਰਚੁਨਿਟੀ ਮਿਲ ਜਾਂਦੀ ਹੈਗੀ ਆਫੀਸਰ ਨੂੰ ਇੱਕ ਕੁਐਸਚਨ ਕਰਨ ਦੀ ਤੁਹਾਡੀ ਜੈਨੂਅਨਨੈਸ ਕਿ ਵੀ ਤੁਸੀਂ ਕਿਉਂ ਆ ਰਹੇ ਹੋ।
ਹਾਂਜੀ ਹਾਂਜੀ
ਸੈਕਿੰਡ, ਇਹਦੇ ਨਾਲ ਜਿਹੜਾ ਇੱਕ ਅਸੀਂ ਟ੍ਰੈਂਡ ਦੇਖਿਆ ਹੈਗਾ ਕਿ ਕਾਫੀ ਸਾਰੇ ਬੰਦੇ ਜਦੋਂ ਇੱਥੇ ਵਿਜ਼ਟਰ ਵੀਜ਼ੇ ਤੇ ਆਉਂਦੇ ਨੇ, ਵਿਜ਼ਟਰ ਵੀਜ਼ਾ ਦਾ ਬੇਸਿਕਲੀ ਪਰਪਸ ਕੀ ਹੁੰਦਾ? ਤੁਸੀਂ ਇੱਥੇ ਆਏ ਹੋ 2 ਹਫ਼ਤੇ ਲਈ, 3 ਹਫ਼ਤੇ ਲਈ, ਮੇਬੀ ਇੱਕ ਮਹੀਨੇ ਦੇ ਲਈ, ਰਾਈਟ?
ਹੂੰ ਹੂੰ
That's the definition of a visitor. ਲੋਕੀ ਕੀ ਕਰ ਰਹੇ ਨੇ ਇੱਥੇ ਆ ਕੇ? ਕਿਸੇ ਨਾ ਕਿਸੇ ਤਰੀਕੇ ਜਾਂ ਤੇ ਕਿਤੇ ਨਾ ਕਿਤੇ ਐਡਮਿਸ਼ਨ ਲੈ ਰਹੇ ਨੇ ਸਕੂਲ ਦੇ ਵਿੱਚ, ਆਪਣਾ ਸਟੇ ਐਕਸਟੈਂਡ ਕਰ ਰਹੇ ਨੇ। ਕਾਫੀ ਸਾਰੇ ਲੋਕੀ LMIA route ਵਿੱਚ ਜਾ ਰਹੇ ਨੇ ਕਿ ਆਪਾਂ ਐਸੇ ਕਿਸੇ ਨਾ ਕਿਸੇ ਤਰੀਕੇ ਇੱਥੇ ਵਰਕਰ ਬਣ ਜਾਈਏ, ਜਾਂ ਕਈ ਬੰਦੇ ਰੈਫਿਊਜੀ ਵੀ ਲਗਾ ਰਹੇ ਨੇ। ਇਹ ਜਿਹੜੀਆਂ ਤਿੰਨੇ ਚੀਜ਼ਾਂ ਹੋ ਰਹੀਆਂ ਨੇ, ਜਾਂ ਤੁਸੀਂ ਸਟੂਡੈਂਟ ਬਣ ਰਹੇ ਹੋ ਹੈਗੇ ਹੋ, ਜਾਂ ਤੁਸੀਂ ਵਰਕਰ ਬਣ ਰਹੇ ਹੋ, ਜਾਂ ਰੈਫਿਊਜੀ ਬਣ ਰਹੇ ਹੋ, ਇਹ ਅਗੇਨ ਜਿਹੜਾ ਪਾਲਿਸੀ ਆਬਜੈਕਟਿਵ ਗਵਰਨਮੈਂਟ ਦਾ ਹੈਗਾ ਕਿ ਆਪਾਂ ਆਪਣੀ ਟੈਂਪਰੇਰੀ ਪਾਪੂਲੇਸ਼ਨ ਰਿਡਿਊਸ ਕਰਨੀ ਆ, ਉਹਦੇ ਅਗੇਂਸਟ ਜਾ ਰਿਹਾ, ਕਿਉਂਕਿ ਜਦੋਂ ਤੁਸੀਂ ਇਹਨੂੰ ਅਪਲਾਈ ਕਰ ਦਿੰਦੇ ਹੋ ਐਜ਼ ਅ ਵਰਕਰ ਜਾਂ ਐਜ਼ ਅ ਸਟੂਡੈਂਟ ਜਾਂ ਐਜ਼ ਅ ਰੈਫਿਊਜੀ, ਤੁਸੀਂ ਹੁਣ ਇੱਕ ਲੰਬੇ ਸਮੇਂ ਲਈ ਕੈਨੇਡਾ 'ਚ ਰਹਿ ਰਹੇ ਹੋ, ਜਦੋਂ ਤਾਈਂ ਤੁਹਾਡਾ ਜਾਂ ਤੇ ਰੈਫਿਊਜੀ ਦਾ ਡਿਸੀਜਨ ਨਹੀਂ ਆਉਂਦਾ, which is couple of years, ਜਾਂ ਤੁਸੀਂ ਆਪਣੀ ਪੜ੍ਹਾਈ ਕੰਪਲੀਟ ਨਹੀਂ ਕਰਦੇ, ਜਾਂ ਸਟੱਡੀ ਪਰਮਿਟ ਐਪਲੀਕੇਸ਼ਨ ਦੇ ਉੱਤੇ ਡਿਸੀਜਨ ਨਹੀਂ ਆਉਂਦਾ, ਜਾਂ LMIA application ਦੇ ਉੱਤੇ ਡਿਸੀਜਨ ਨਹੀਂ ਆਉਂਦਾ। ਉਹ ਸਾਰਾ ਜੋ ਕੁਝ ਹੈਗਾ ਉਹ ਐਡ ਔਨ ਕਰ ਰਿਹਾ। ਔਰ ਇਹ ਰੀਸੈਂਟਲੀ ਕਾਫੀ ਅਸੀਂ ਦੇਖਿਆ ਕਿ ਟ੍ਰੈਂਡ ਇਨਕਰੀਜ਼ ਹੋਇਆ। ਇਸ ਕਰਕੇ ਜਿਹੜੀ ਬਾਰਡਰ ਦੇ ਉੱਤੇ ਜਦੋਂ ਪੋਰਟ ਆਫ ਐਂਟਰੀ ਦੇ ਉੱਤੇ ਜਿਹੜੀ ਕੁਐਸਚਨਿੰਗ ਹੈਗੀ ਆ, ਸਕਰੂਟਨੀ ਜਿਹੜੀ ਹੈਗੀ ਆ, ਉਹ ਅੱਜਕੱਲ੍ਹ ਕਾਫੀ ਵਧੀ ਹੋਈ ਆ।
ਸੋ ਮੈਂ ਫਿਰ ਦੱਸ ਦਵਾਂ ਇੱਥੇ ਕਿ ਜੋ ਇਹ ਦੱਸ ਰਹੇ ਨੇ ਕਿ ਅੱਜ ਕੱਲ੍ਹ ਕਾਫੀ ਸਕਰੂਟਨੀ ਜਿਹੜੀ ਹੈ ਵਧੀ ਹੋਈ ਹੈ। ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਟਰੈਵਲ ਕਰ ਰਹੇ ਹੋ ਪਹਿਲੀ ਵਾਰ ਖਾਸ ਕਰਕੇ ਜਿਹੜੀ ਗੱਲ ਹੈ, ਫਿਰ ਆਪਾਂ ਹੁਣ ਗੱਲ ਕਰਾਂਗੇ ਕਿ ਜੇ ਕੋਈ ਦੂਜੀ ਵਾਰ ਆ ਰਿਹਾ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ ਕਿਸੇ ਦਾ 10 ਸਾਲ ਦਾ ਵੀਜ਼ਾ ਲੱਗਾ ਹੈ ਤੇ ਕੋਈ ਗ੍ਰੈਜੂਏਸ਼ਨ ਤੇ ਆ ਰਿਹਾ ਸੀ 3 ਮਹੀਨੇ ਬਾਅਦ, ਤੇ ਸਵਾਲ ਜਵਾਬ ਹੋ ਸਕਦਾ ਹੈ। ਪਰ ਜੇ ਆਲਰੇਡੀ ਕਿਸੇ ਦਾ 10 ਸਾਲ ਦਾ ਵੀਜ਼ਾ ਲੱਗਾ ਹੈ, ਮੈਂ ਪਹਿਲੀ ਵਾਰ ਆ ਰਿਹਾ, ਪਰ ਦੂਜੀ ਵਾਰ ਫਿਰ ਤੀਜੀ ਵਾਰ ਉਹਨਾਂ ਨੇ ਫਿਰ ਆਉਣਾ, ਕਈ ਲੋਕ ਪੰਜਵੀਂ ਵਾਰ ਵੀ ਆ ਰਹੇ ਹੋਣਗੇ, ਕੀ ਇਹ ਸਵਾਲ ਜਵਾਬ ਉਹਨਾਂ ਲਈ ਵੀ ਹੋ ਰਿਹਾ ਹੈ?
ਹਾਂਜੀ ਸਮੀਪ ਸਿੰਘ ਜੀ, ਤੁਹਾਡਾ ਸਵਾਲ ਬਹੁਤ ਵਧੀਆ। ਤੇ ਦੇਖਣ 'ਚ ਇਹ ਵੀ ਆਇਆ ਕਿ ਜਿਹੜਾ ਕੋਈ ਦੂਸਰੀ ਵਾਰੀ ਆ ਰਿਹਾ, ਤੀਸਰੀ ਵਾਰੀ ਜਾਂ ਚੌਥੀ ਵਾਰੀ ਆ ਰਿਹਾ, ਕੁਐਸਚਨਿੰਗ ਇਸ ਟਾਈਮ ਤੇ ਉਹਨਾਂ ਦੀ ਵੀ ਹੋ ਰਹੀ ਹੈ, ਰਾਈਟ? ਤੇ ਇਹਦੇ 'ਚ ਦੋ ਗੱਲਾਂ ਸਾਨੂੰ ਧਿਆਨ 'ਚ ਰੱਖਣੀਆਂ ਪੈਣੀਆਂ। ਇੱਕ ਤੇ ਇਹ ਗੱਲ ਹੈਗੀ ਹੈ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਓ, ਜਿਹੜਾ ਉੱਥੋਂ ਦਾ ਇਮੀਗ੍ਰੇਸ਼ਨ ਆਫੀਸਰ ਹੁੰਦਾ, ਉਹਦੇ ਕੋਲ ਇੱਕ ਰਾਈਟ ਹੁੰਦਾ ਕਿ ਉਹਨੇ ਤੁਹਾਨੂੰ ਕੰਟਰੀ ਦੇ ਵਿੱਚ ਅਲਾਉ ਕਰਨਾ ਕਿ ਨਹੀਂ ਕਰਨਾ। ਇਸ ਤਰ੍ਹਾਂ CBSA officer ਕੋਲ ਰਾਈਟ ਹੈਗਾ, so they are very well within their rights to ask you the question ਕਿ ਉਹ ਇੱਕ ਕੁਐਸਚਨ ਤੁਹਾਨੂੰ ਪੁੱਛ ਸਕਦੇ ਹੈਗੇ ਆ। ਤੇ ਦੂਸਰਾ ਤੁਸੀਂ ਟੱਚ ਅਪਨ ਕਰ ਰਹੇ ਸੀਗੇ ਕਿ ਬਈ ਅਸੀਂ ਕਿਹੜੀ ਕਿਹੜੀ ਤਿਆਰੀ ਕਰ ਸਕਦੇ ਹੈਗੇ ਆ।
ਕਿ ਜਿਹਦੇ ਨਾਲ ਜਦੋਂ ਅਸੀਂ ਪੋਰਟ ਆਫ ਐਂਟਰੀ ਦੇ ਉੱਤੇ ਆਈਏ, ਇਮੀਗ੍ਰੇਸ਼ਨ ਆਫੀਸਰ ਸਾਨੂੰ ਕੁਐਸਚਨ ਪੁੱਛੇ ਤੇ ਅਸੀਂ ਉਹਦਾ ਆਰਾਮ ਨਾਲ ਸਮੂਥਲੀ ਜਵਾਬ ਦੇ ਕੇ ਅੱਗੇ ਲੰਘ ਸਕੀਏ। ਉਹਦੇ 'ਚ ਤੇ ਇੱਕ ਚੀਜ਼ ਜਿਹੜੀ ਮੈਂ ਰਿਕਮੈਂਡ ਕਰੂੰਗਾ ਕਿ ਜਿਹੜੀ ਤੁਸੀਂ ਓਰੀਜਨਲ ਡਾਕੂਮੈਂਟੇਸ਼ਨ ਲਗਾਈ ਸੀਗੀ, ਉਹਦੇ ਤੁਹਾਡੇ ਕੋਲ ਪੇਪਰਸ ਜ਼ਰੂਰ ਹੋਣੇ ਚਾਹੀਦੇ ਆ। ਜੇ ਤੁਸੀਂ ਸ਼ੋਅ ਕੀਤਾ ਸੀਗਾ ਕਿ ਵੀ ਮੈਂ ਉੱਥੇ ਇੱਕ ਸਰਕਾਰੀ ਨੌਕਰੀ ਮੈਂ ਕਰ ਰਿਹਾ ਸੀਗਾ, ਰਾਈਟ, ਤੇ ਉਹ ਇੱਕ ਜੇ ਤੁਸੀਂ ਨੋ ਆਬਜੈਕਸ਼ਨ ਸਰਟੀਫਿਕੇਟ ਲੇਟੈਸਟ ਲੈ ਕੇ ਆ ਸਕਦੇ ਹੈਗੇ ਹੋ ਜਾਂ ਕੁਛ ਇਹੋ ਜਿਹਾ ਸਰਟੀਫਿਕੇਟ ਲੈ ਕੇ ਆ ਸਕਦੇ ਹੋ ਆਪਣੇ ਸੁਪਰਵਾਈਜ਼ਰ ਤੋਂ ਕਿ ਤੁਹਾਨੂੰ ਇੱਕ ਆਥੋਰਾਈਜ਼ਡ ਵਕੇਸ਼ਨ ਦਿੱਤੀ ਜਾ ਰਹੀ ਹੈ ਟੂ ਵਿਜ਼ਿਟ ਕੈਨੇਡਾ, ਉਹ ਤੁਹਾਨੂੰ ਹੈਲਪਫੁਲ ਰਹੇਗਾ। ਜੇ ਤੁਸੀਂ ਕਿਸੇ ਤੋਂ ਸਪਾਂਸਰਸ਼ਿਪ ਲਈ ਹੈਗੀ ਵਿਦਇਨ ਕੈਨੇਡਾ, ਤਾਂ ਤੁਸੀਂ ਉਹਨਾਂ ਦੇ ਜਿਹੜੇ ਹੈਗੇ ਆ ਸਪਾਂਸਰਸ਼ਿਪ ਦੀ ਕਾਪੀ, ਉਹਨਾਂ ਦੇ ਪਾਸਪੋਰਟ ਦੀ ਕਾਪੀ, ਮੇਬੀ ਉਹਨਾਂ ਦੇ ਬੈਂਕ ਸਟੇਟਮੈਂਟਸ ਦੀ ਕਾਪੀ। ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਤੁਸੀਂ ਓਰੀਜਨਲ ਡਾਕੂਮੈਂਟੇਸ਼ਨ ਲਗਾਈ ਸੀਗੀ, ਉਹਦੀ ਕਾਪੀ ਹੱਥ 'ਚ ਜ਼ਰੂਰ ਰੱਖੋ। ਤੇ ਤੀਸਰੀ ਚੀਜ਼ ਜਿਹੜੀ ਹੈਗੀ ਆ ਧਿਆਨ ਦੇਣ ਵਾਲੀ, ਉਹ ਇਹ ਹੈਗੀ ਆ ਕਿ ਤੁਸੀਂ ਅਫਸਰ ਨੂੰ ਓਪਰਚੁਨਿਟੀ ਘੱਟੋ ਘੱਟ ਦਿਓ ਕਿ ਉਹ ਤੁਹਾਨੂੰ ਕੁਐਸਚਨ ਕਰ ਸਕੇ। ਆਪਣੇ ਬੰਦਿਆਂ ਦੀ ਕਾਫੀ ਆਦਤ ਹੈਗੀ ਹੈ ਕਿ ਜਦੋਂ ਅਸੀਂ ਆਈਦਾ India ਦੇ ਵਿੱਚੋਂ ਤੇ ਆਪਣਾ ਕੋਈ ਨਾ ਕੋਈ ਖਾਣ ਪੀਣ ਦਾ ਨਾਲ ਸਮਾਨ ਲੈ ਆਈਦਾ। ਕਿਸੇ ਲਈ ਮਠਾਈ ਲੈ ਆਈਦੀ ਹੈ, ਕਿਸੇ ਲਈ ਅਚਾਰ ਲੈ ਆਈਦਾ, ਕਿਸੇ ਦੀਆਂ ਦਵਾਈਆਂ ਲੈ ਆਈਦੀਆਂ।
ਭਾਂਡੇ ਮਿਸ ਕਰ ਗਏ ਤੁਸੀਂ।
ਭਾਂਡੇ ਵੀ ਇੱਕ ਲੈ ਆਈਦੇ ਨੇ ਤੇ ਉਹ ਭਲਾ ਭਾਵ ਹੁੰਦਾ, ਅਸੀਂ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਹੈਗੇ ਆ, ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆ ਰਹੇ ਹਾਂ ਤੇ we want to be a good people, right? But from an immigration perspective, ਤੁਸੀਂ ਦਵਾਈਆਂ ਲੈ ਆ ਰਹੇ ਹੋ, ਕੋਈ ਬੀਜ ਲੈ ਕੇ ਆ ਰਹੇ ਹੋ, ਕੋਈ ਡੇਅਰੀ ਪ੍ਰੋਡਕਟਸ ਲੈ ਕੇ ਆ ਰਹੇ ਹੋ, ਇਹ ਸਾਰੇ ਪ੍ਰੋਡਕਟਸ ਬੈਨਡ ਹੈਗੇ ਨੇ। ਦਵਾਈਆਂ ਸਪੈਸ਼ਲੀ ਜੇ ਤੁਸੀਂ ਆਪਣੇ ਲਈ ਨਹੀਂ ਲਿਆ ਰਹੇ ਤਾਂ ਬਿਲਕੁਲ ਨਾ ਲਿਆਓ। ਆਪਣੇ ਲਈ ਜੇ ਲਿਆ ਰਹੇ ਹੋ ਤੇ ਕਾਫੀ ਸਾਰੀਆਂ ਲਿਆ ਰਹੇ ਹੋ ਤੇ always under the prescription of the doctor ਲੈ ਕੇ ਆਓ। ਇਹਦੇ ਨਾਲ ਕੀ ਹੁੰਦਾ ਕਿ ਇਮੀਗ੍ਰੇਸ਼ਨ ਆਫੀਸਰ ਨੂੰ ਜਿਹੜੇ ਤੁਹਾਨੂੰ ਸਵਾਲ ਪੁੱਛਣੇ ਆ ਨਾ, ਉਹ ਘੱਟ ਜਾਂਦੇ ਹੈਗੇ ਆ, but they are still within the right, they can ask you the question.
ਬਿਲਕੁਲ ਸਹੀ ਤੁਸੀਂ ਗੱਲ ਕੀਤੀ। ਐਕਚੁਅਲੀ ਇਹ ਜਿਹੜੀ ਤੁਸੀਂ ਗੱਲ ਹੁਣੇ ਕਹੀ ਹੈ ਕਿ ਇਮੀਗ੍ਰੇਸ਼ਨ ਆਫੀਸਰ ਭਾਵੇਂ ਤੁਸੀਂ ਤੀਜੇ ਸਾਲ ਵੀ ਆ ਰਹੇ ਜੋ, ਕਹੇਗਾ ਕਿ ਤੁਸੀਂ ਪਹਿਲਾਂ ਜਿਹੜਾ ਸਪਾਂਸਰਸ਼ਿਪ ਲਈ ਸੀ ਉਹਦੇ ਕੋਲ ਤੁਸੀਂ ਇੱਕ ਸਮਰੀ ਮੈਂ ਕਰਦਾ ਹਾਂ ਕਿ ਤੁਸੀਂ ਇਹੋ ਕਹਿ ਰਹੇ ਜੇ ਕਿ ਨਵਾਂ ਵੀ ਸਪਾਂਸਰਸ਼ਿਪ ਲੈਟਰ ਜੇ ਫਿਰ ਤੋਂ ਮੰਗਾ ਲਓ ਉਹਨਾਂ ਕੋਲੋਂ ਜਾਂ ਪਿਛਲਾ ਡਾਕੂਮੈਂਟ ਰੱਖਿਆ ਹੋਵੇ ਤੇ ਉਹ ਬੜਾ ਹੈਲਪਫੁਲ ਹੈ। ਕੀ ਬੈਂਕ ਸਟੇਟਮੈਂਟ ਜਿਹੜੀਆਂ ਪਹਿਲਾਂ ਲਾਈਆਂ ਸੀ ਇਮੀਗ੍ਰੇਸ਼ਨ ਤੇ ਉਹ ਜ਼ਰੂਰੀ ਨੇ ਕਿ ਜਿਹੜੀਆਂ ਨਵੀਆਂ ਵੀ? ਕਿਉਂਕਿ ਇਮੀਗ੍ਰੇਸ਼ਨ ਵਾਲੇ ਪੁੱਛਦੇ ਨੇ ਖਰਚਾ, ਤੁਸੀਂ ਰਹਿਣਾ ਕਿੱਥੇ, ਰਹਿਣ ਦਾ ਦੱਸ ਦਾਂਗੇ, ਪਰ ਹੋਰ ਖਰਚਾ ਵੀ ਪੁੱਛਦੇ। ਕੀ ਬੈਂਕ ਸਟੇਟਮੈਂਟਸ ਵੀ ਨਵੀਆਂ ਨਵੀਆਂ ਲਿਆਉਣ ਦੀ ਲੋੜ ਹੈ ਲੇਟੈਸਟ ਕਿ ਉਹ ਪੁਰਾਣੀਆਂ ਹੋਣ?
ਨਹੀਂ, ਨਵੀਆਂ ਬਿਲਕੁਲ ਲੈ ਕੇ ਆਓ ਜੀ। Anything less than 3 months old, I would say, is an old bank statement. So 3 ਮਹੀਨਿਆਂ ਤੋਂ ਪੁਰਾਣੀ ਕੋਈ ਤੁਹਾਡੀ ਬੈਂਕ ਸਟੇਟਮੈਂਟ ਨਾ ਹੋਵੇ, ਕਿਉਂਕਿ ਉਹ ਇੱਥੇ ਅਗੇਨ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ, ਉਹ ਨਹੀਂ ਚਾਹੁੰਦੇ ਹੈਗੇ ਕਿ ਤੁਸੀਂ ਕੈਨੇਡਾ ਦੇ ਵਿੱਚ ਆ ਕੇ ਕੈਨੇਡਾ ਦੀ ਗਵਰਨਮੈਂਟ ਦੇ ਉੱਤੇ ਭਾਰ ਬਣ ਜਾਓ। ਤੁਸੀਂ ਕਿਸੇ ਤਰੀਕੇ ਦਾ ਰੈਫਿਊਜੀ ਕਲੇਮ ਕਰੋ ਜਾਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਤੁਸੀਂ ਕਿਸੇ ਤਰੀਕੇ ਦਾ ਕੰਮ ਲੱਭਣ ਦੀ ਕੋਸ਼ਿਸ਼ ਕਰੋ। ਸੋ ਇਹੋ ਜਿਹੀ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਤੇ ਜੇ ਤੁਹਾਡੇ ਕੋਲ ਇੱਕ ਬੈਂਕ ਸਟੇਟਮੈਂਟ ਹੋਵੇ, ਰੀਫਰੈਸ਼ਡ ਬੈਂਕ ਸਟੇਟਮੈਂਟ, ਤੁਹਾਡੀ ਲੇਟੈਸਟ ਬੈਂਕ ਸਟੇਟਮੈਂਟ ਹੋਏਗੀ, ਤੇ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਵੀ ਮੈਂ ਆਪਣੇ ਆਪ ਨੂੰ ਕੈਨੇਡਾ ਦੇ ਵਿੱਚ ਸਸਟੇਨ ਕਰ ਸਕਦਾ। ਪਲੱਸ ਜੇ ਕੋਈ ਤੁਹਾਡਾ ਸਪਾਂਸਰ ਹੈਗਾ ਤੇ ਆਪਣੇ ਸਪਾਂਸਰ ਦੀ ਵੀ ਆਪਣੀ ਬੈਂਕ ਸਟੇਟਮੈਂਟ ਨਾਲ ਲਗਾਓ ਤੇ ਉਹ ਲੇਟੈਸਟ ਵਾਲੀ ਲਗਾਓ।
ਅਸੀਂ ਗੱਲ ਕਰ ਰਹੇ ਹਾਂ ਜੀ ਕੈਨੇਡਾ ਦੀ ਐਂਟਰੀ ਦੀ। ਗਗਨਦੀਪ ਸਿੰਘ ਜੀ ਇਹ Elgin Immigration ਤੋਂ ਹਨ, ਇਮੀਗ੍ਰੇਸ਼ਨ ਰਜਿਸਟਰਡ ਕੰਸਲਟੈਂਟ। ਤੇ ਪ੍ਰੋਗਰਾਮ ਅਸੀਂ ਤਾਂ ਕਰ ਰਹੇ ਹਾਂ ਐਜ਼ ਅ ਵਲੰਟੀਅਰ, ਕੁਝ ਕੁਝ ਜਾਣਕਾਰੀ, ਕਾਫੀ ਲੋਕ FlyAmritsar Initiative ਨਾਲ ਜੁੜ ਰਹੇ ਨੇ, ਜੁੜੇ ਹਨ, ਤੇ ਉਹਨਾਂ ਲਈ ਇਹ ਜਾਣਕਾਰੀ ਹੋਰ ਮਿਲੇ ਤਾਂ ਜੋ ਕੈਨੇਡਾ ਪਹੁੰਚਣ ਤੇ ਜਿਹੜੀ ਕੁਐਸਚਨਿੰਗ ਹੋ ਰਹੀ ਹੈ ਕਾਫੀ ਵਿਜ਼ਿਟਰ ਵੀਜ਼ੇ ਵਾਲਿਆਂ ਨੂੰ, ਉਹ ਪੂਰੀ ਤਿਆਰੀ ਨਾਲ ਆ ਸਕਣ। ਤੇ ਨਾਲ ਹੀ ਮੈਂ ਦੱਸ ਦਵਾਂ ਕਿ ਕਾਫੀ ਲੋਕ, ਆਪਾਂ ਹੁਣੇ ਗੱਲ ਕੀਤੀ ਹੈ ਕਿ ਆਪਣੀਆਂ ਬੈਂਕ ਸਟੇਟਮੈਂਟਸ ਲੈ ਕੇ ਆਓ, ਸਪਾਂਸਰਸ਼ਿਪ ਲੈਟਰ ਵੀ ਨਾਲ ਲੈ ਕੇ ਆਓ, ਭਾਵੇਂ ਕਿ ਤੁਸੀਂ ਤੀਜੇ ਸਾਲ ਆ ਰਹੇ, ਚੌਥੇ ਸਾਲ ਆ ਰਹੇ। ਰੀਸੈਂਟਲੀ ਮੈਨੂੰ ਵੀ ਕਿਸੇ ਦਾ ਮੈਸੇਜ ਆਇਆ, 2018 ਚ ਵੀਜ਼ਾ ਲੱਗਾ, ਉਹ 2018 ਚ ਨਹੀਂ ਆਏ ਤੇ ਹੁਣ ਕਿਸੇ ਨੇ ਲੈਟਰ ਪਾਈ ਹੈ ਤੇ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕੁਐਸਚਨਿੰਗ ਕੀਤੀ ਗਈ ਕਿ ਸਪਾਂਸਰਸ਼ਿਪ ਲੈਟਰ ਕਿੱਥੇ ਹੈ, ਕਿਸ ਤਰ੍ਹਾਂ, ਤੇ ਉਹਨਾਂ ਨੇ ਇਹੋ ਸਵਾਲ ਸੀ ਕਿ Airline ਕਿੱਦਾਂ ਕਰ ਸਕਦੀ ਹੈ। ਇਹ ਕੇਸ ਪਹਿਲਾਂ ਨਹੀਂ ਸੀ, 2 ਮਹੀਨੇ ਪਹਿਲਾਂ ਕੋਈ ਸਟੂਡੈਂਟ ਵੀ ਆ ਰਿਹਾ ਸੀ, ਉਹਦੇ ਰਿਸ਼ਤੇਦਾਰ ਨੇ ਸਪਾਂਸਰ ਕੀਤਾ ਸੀ, ਉਹ ਕਹਿੰਦੇ ਉਹਦਾ ਪਾਸਪੋਰਟ ਕਾਪੀ ਮੰਗਾਓ। ਈਵਨ ਸਾਡੇ ਜਾਣਨ ਵਾਲੇ ਨੇ, ਉਹਨਾਂ ਨੂੰ ਵੀ ਇਹੋ ਮੈਸੇਜ ਆਇਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, Airline ਵੀ ਕੁਐਸਚਨਿੰਗ ਕਰ ਰਹੀ ਹੈ, ਪਰ ਉਹ ਵੱਖਰਾ ਮੁੱਦਾ ਹੈ। ਪਰ ਕੀ ਇਹ Airline ਦਾ ਪ੍ਰੈਰੋਗੇਟਿਵ ਹੈ, ਕੀ ਉਹਨਾਂ ਦਾ ਅਧਿਕਾਰ ਬਣਦਾ ਹੈ? ਕਈ ਵਾਰ ਜ਼ਰੂਰ ਬਣਦਾ ਹੈ, ਪਰ ਜੋ ਅੱਜ ਕੱਲ੍ਹ ਸਿਚੁਏਸ਼ਨ ਚੱਲ ਰਹੀ ਹੈ, ਜੇ ਬੰਦਾ ਇੱਥੇ ਆ ਕੇ ਕੁਐਸਚਨਿੰਗ ਨਾ ਕਰ ਸਕੇ, ਜਵਾਬ ਨਾ ਦੇ ਸਕੇ, ਉਹ ਡਿਪੋਰਟ ਹੋ ਜਾਏ। ਖੈਰ, ਮੈਂ ਫਿਰ ਦੱਸ ਦਵਾਂ ਕਿ ਇਹ ਗੱਲ ਅਸੀਂ ਕਰ ਰਹੇ ਹਾਂ Canada Entry ਦੀ, ਪਰ ਨਾਲ ਮੈਂ ਅੰਮ੍ਰਿਤਸਰ ਦੀ ਤਾਂ ਗੱਲ ਕੀਤੀ ਹੈ, ਮੈਨੂੰ ਕਾਫੀ ਮੈਸੇਜ ਆਏ ਸਨ ਸਾਨੂੰ, ਪਰ ਜਦੋਂ ਅਸੀਂ ਹੋਰ ਜਾਣਕਾਰੀ ਪਤਾ ਕੀਤੀ ਤੇ Delhi ਵੀ ਇਹ ਕੇਸ, ਕੱਲੇ ਅੰਮ੍ਰਿਤਸਰ ਨਹੀਂ, ਕੱਲੇ ਅੰਮ੍ਰਿਤਸਰ ਵੀ Airline ਵੱਲੋਂ, Air India ਵੱਲੋਂ ਇਹ ਨਹੀਂ ਕੀਤਾ ਜਾ ਰਿਹਾ, Delhi ਹਵਾਈ ਅੱਡੇ ਤੇ ਵੀ ਇਹ ਗੱਲ ਕੀਤੀ ਜਾ ਰਹੀ ਹੈ। ਗਗਨ, ਇਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੈ ਕਿ ਇਹ ਜਿਹੜੀਆਂ ਕੁਐਸਚਨਿੰਗ ਹੋ ਰਹੀਆਂ Airline ਵੱਲੋਂ? ਖੈਰ, ਅਸੀਂ ਕੋਈ ਇਮੀਗ੍ਰੇਸ਼ਨ ਦਾ, ਤੁਸੀਂ ਵੀ ਲਾਇਰ ਨਹੀਂ ਆ, ਪਰ ਇਹ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੈ ਕੁਛ ਕਿ Airline ਇਹ ਕਿੰਨੇ ਕੁ ਲੋਕਾਂ ਨਾਲ ਹੋ ਰਿਹਾ, ਜਾਂ ਤੁਹਾਡੇ ਵੀ ਕੋਈ ਕਲਾਇੰਟਸ ਹੋਣ ਜਾਂ ਆਏ ਹੋਣ ਜਾਂ ਇਸ ਤਰ੍ਹਾਂ ਕੋਈ ਹੋਇਆ ਹੋਵੇ?
ਹਾਂਜੀ ਸਮੀਪ ਸਿੰਘ ਜੀ, ਬਿਲਕੁਲ, ਮੇਰੇ ਕਾਫੀ ਕਲਾਇੰਟਸ ਦੇ ਨਾਲ ਇਸ ਤਰ੍ਹਾਂ ਹੋਇਆ ਕਿ Amritsar Airport ਦੇ ਉੱਤੇ ਜਾਂ Delhi Airport ਦੇ ਉੱਤੇ ਉਹਨਾਂ ਨੂੰ Airline ਵਾਲੇ ਵੀ ਕੁਐਸਚਨਿੰਗ ਕਰ ਰਹੇ ਹੈਗੇ ਆ। ਤੇ ਜਿੱਦਾਂ ਤੁਸੀਂ ਗੱਲ ਕੀਤੀ, ਜਿੱਥੋਂ ਤੱਕ ਮੇਰੀ ਸਮਝ ਹੈਗੀ ਆ ਕਿ Airline ਦਾ ਪ੍ਰੋਰੋਗੇਟਿਵ ਨਹੀਂ ਹੈਗਾ ਕਿ ਉਹ ਇਹਨਾਂ ਨੂੰ ਕੁਐਸਚਨ ਕਰ ਸਕਦੇ ਨੇ, ਬਟ ਅਗੇਨ ਮੇਰੀ ਇਸ ਦੇ ਵਿੱਚ ਜ਼ਿਆਦਾ ਅੰਡਰਸਟੈਂਡਿੰਗ ਨਹੀਂ ਹੈਗੀ, so I will not make further comments on it. ਮੈਂ ਸਿਰਫ ਇੰਨਾ ਕਹਿ ਸਕਦਾ ਕਿ ਹਾਂ, ਜੇ ਕੋਈ ਕਰ ਸਕਦਾ ਤਾਂ ਪ੍ਰੋਬੇਬਲੀ ਜਿਹੜਾ Delhi ਦੇ ਵਿੱਚ ਇਮੀਗ੍ਰੇਸ਼ਨ ਆਫੀਸਰ ਹੈ ਜਾਂ ਲਾਸਟ ਪੋਰਟ ਆਫ ਐਗਜ਼ਿਟ ਜਿਹੜਾ ਤੁਹਾਡਾ ਹੈਗਾ, ਉਹ ਆਪਣੇ ਜਿਹੜੇ ਸਿਟੀਜ਼ਨ ਨੂੰ ਹੈਗਾ ਉਹਨਾਂ ਨੂੰ ਸ਼ਾਇਦ ਉਹ ਕੁਐਸਚਨ ਕਰ ਸਕਦੇ ਹੋਣ, ਉਹਨਾਂ ਕੋਲ ਸ਼ਾਇਦ ਰਾਈਟਸ ਹੋਣ। Airline ਦੇ ਰਾਈਟਸ ਬਾਰੇ ਮੈਨੂੰ ਕੁਝ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਬਟ ਡੈਫੀਨੇਟਲੀ ਬਹੁਤ ਸਾਰੇ ਬੰਦਿਆਂ ਨੂੰ ਏਅਰਲਾਈਨਸ ਕੁਐਸਚਨਸ ਕਰ ਰਹੀਆਂ ਨੇ। ਸ਼੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਅੰਮ੍ਰਿਤਸਰ ਦੇ ਉੱਤੇ ਤੇ Delhi ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਵੀ ਕਾਫੀ ਕੁਐਸਚਨਿੰਗ ਹੋ ਰਹੀ ਹੈ।
ਹਾਂ ਗਗਨ, ਇਹ ਬੜਾ ਪਿੱਛੇ ਜੇ ਆਇਆ, ਦੋ ਤਿੰਨ ਜਣਿਆਂ ਨੇ ਮੈਨੂੰ ਕੀਤਾ ਕਿ ਅਸੀਂ ਅੰਮ੍ਰਿਤਸਰ ਚੜ੍ਹਨ ਲੱਗੇ ਹਾਂ ਤੇ ਅਸੀਂ ਨਹੀਂ ਚੜ੍ਹਨਾ, ਸਾਡੀ ਕੁਐਸਚਨਿੰਗ ਹੋਈ ਹੈ। ਜਦ ਮੈਂ ਉਹਨਾਂ ਨੂੰ ਦੋ ਤਿੰਨ ਜਣਿਆਂ ਨੂੰ ਇਹੋ ਚੀਜ਼ ਭੇਜੀ ਕਿ Delhi ਹੋਈ ਹੈ, ਜਿਹੜੇ ਲੋਕੀ Delhi ਤੋਂ ਚੜ੍ਹ ਰਹੇ ਸਨ, ਤੇ ਅਸੀਂ ਬੜੇ ਸੌਖੇ ਤਰੀਕੇ ਨਾਲ ਅਸੀਂ ਬਾਰ-ਬਾਰ ਇਹੋ ਗੱਲ ਕਰਦੇ ਹਾਂ ਕਿ ਇਹ ਜਿਹੜੀ ਕੁਐਸਚਨਿੰਗ ਹੈ ਕਿਤੇ ਵੀ ਹੋ ਸਕਦੀ ਹੈ। India ਦਾ ਇਮੀਗ੍ਰੇਸ਼ਨ ਸਟਾਫ ਵੀ ਕਰ ਸਕਦਾ ਹੈ, ਕੈਨੇਡੀਅਨ ਵੀ ਕਰ ਸਕਦੇ ਨੇ। ਕਾਫੀ ਲੋਕਾਂ ਦੀ ਸਾਡੇ ਜਦੋਂ ਇਹਨੇ ਦੱਸਿਆ ਕਿ ਜਿਹੜੇ ਲੋਕੀ ਕਿਸ ਤਰ੍ਹਾਂ ਅਸੀਂ ਸਮਾਨ ਲੈ ਆਉਂਦੇ ਹਾਂ, ਉਹ ਜ਼ਿਆਦਾ ਕੁਐਸਚਨਿੰਗ ਉਹ ਜਿੱਥੇ ਪਹੁੰਚ ਰਹੇ ਉੱਥੇ ਵੀ ਹੁੰਦੀ ਹੈ, ਪਰ ਸਾਡਾ ਜਿਹੜਾ ਗੁੱਸਾ ਕਦੀ-ਕਦੀ ਹੈ, ਉਹ ਮੈਂ ਦੇਖਿਆ ਆਪਣਿਆਂ ਤੇ ਜ਼ਿਆਦਾ ਜ਼ਾਹਿਰ ਹੁੰਦਾ ਹੈ, ਪਰ ਜੇ ਕਿਤੇ Delhi ਜਾਂ ਕਿਤੇ ਹੋਰ ਹੋ ਜਾਏ ਤੇ ਉੱਥੇ ਘੱਟ ਜ਼ਾਹਿਰ ਹੁੰਦਾ ਹੈ। ਸੋ ਤੁਸੀਂ ਜਿਹੜੀ ਗੱਲ ਕੀਤੀ ਹੈ, ਜਿਹੜੇ ਇਹ ਮੇਨਲੀ ਕੀ ਵਿਜ਼ਿਟਰ ਵੀਜ਼ੇ ਤੇ ਹੋ ਰਿਹਾ ਹੈ ਕਿ ਸਟੂਡੈਂਟਸ ਨੂੰ ਵੀ ਇਸ਼ੂਜ਼ ਆ ਰਹੀਆਂ ਨੇ?
ਸਟੂਡੈਂਟਸ ਦੇ ਵਿੱਚ ਜਿਹੜਾ ਇਹਨਾਂ ਨੇ ਨਾ ਆਲਰੇਡੀ ਪਹਿਲਾਂ ਕੁਝ ਇੱਕ ਬਦਲਾਵ ਕਰਤੇ ਸੀਗੇ ਕੁਝ ਇੱਕ ਮਹੀਨੇ ਪਹਿਲਾਂ, ਉਹਦੇ ਕਰਕੇ ਸਟੂਡੈਂਟਸ ਨੂੰ ਜਿਹੜੀ ਹੈਗੀ ਹੈ ਕੁਐਸਚਨਿੰਗ ਰਿਲੇਟਿਵਲੀ ਘੱਟ ਹੈਗੀ ਆ, ਬਟ ਇੱਕਾ ਦੁੱਕਾ ਕੇਸ ਜ਼ਰੂਰ ਨਜ਼ਰ ਆ ਰਹੇ ਨੇ ਜਿੱਥੇ ਸਟੂਡੈਂਟਸ ਨੂੰ ਵੀ ਕੁਐਸਚਨਿੰਗ ਹੋ ਰਹੀ ਹੈ। Again, at the end of the day, ਉਹਨਾਂ ਦਾ ਕੰਸਰਨ ਇੱਕੋ ਹੀ ਹੈਗਾ, ਸਸਟੇਨੇਬਿਲਿਟੀ ਇਨ ਕੈਨੇਡਾ। ਤੁਸੀਂ ਐਜ਼ ਅ ਸਟੂਡੈਂਟ ਆਉਂਦੇ ਹੋ, ਤੁਹਾਡੇ ਕੋਲ ਇਨਫ ਫੰਡਸ ਹੈਗੇ ਆ ਕਿ ਨਹੀਂ? ਅਸੀਂ ਇੱਥੇ ਦੇਖਿਆ and it's a public knowledge ਕਿ ਇੱਥੇ ਕਾਫੀ ਸਾਰੇ ਸਟੂਡੈਂਟਸ ਆ ਕੇ ਸਟਰਗਲ ਕਰਦੇ ਹੈਗੇ ਨੇ ਆਪਣੀ ਫੀਸ ਦੇਣ ਲਈ। ਕਾਫੀ ਸਾਰੇ ਜਣੇ ਬਾਅਦ ਦੇ ਵਿੱਚ ਫਿਰ ਕੈਸ਼ ਦੇ ਉੱਤੇ ਜੌਬਸ ਵੀ ਕਰਦੇ ਨੇ, ਉਹ ਐਕਸਪਲੋਇਟ ਵੀ ਹੁੰਦੇ ਨੇ ਤੇ ਕਾਫੀ ਸਾਰੇ ਇਸ਼ੂਸ ਗਵਰਨਮੈਂਟ ਦੇ ਲਈ ਐਟ the local level ਖੜੇ ਹੋ ਜਾਂਦੇ ਨੇ, ਜਿਹੜੇ ਆਮ ਬੰਦੇ ਨੂੰ ਇੱਕ ਨਜ਼ਰ ਨਹੀਂ ਆਉਂਦੇ, ਜਿਹੜੇ ਇੱਥੇ ਸਰਕਾਰੀ ਤੌਰ ਦੇ ਉੱਤੇ ਬਾਅਦ ਦੇ ਵਿੱਚ ਸਰਕਾਰ ਨੂੰ ਇੰਟਰਨਲੀ ਡੀਲ ਕਰਨੇ ਪੈਂਦੇ ਹੈਗੇ ਵਿਦਇਨ ਕੈਨੇਡਾ। ਸੋ ਉਹ ਟਰਾਈ ਕਰਦੇ ਨੇ ਕਿ ਇਹ ਸਾਰੇ ਇਸ਼ੂਸ ਨੂੰ ਜੇ ਅਸੀਂ ਅਵੋਇਡ ਕਰ ਸਕੀਏ, and questioning is one of the means through which they can avoid these ones.
ਓ ਸੋ ਇੱਕ ਹੋਰ ਚੀਜ਼, ਜਿਹੜਾ ਇੱਕ ਪੁਆਇੰਟ ਆ ਰਿਹਾ, ਇਹ ਰੈਫਿਊਜੀ ਦਾ ਕੀ, ਮੇਰੀ ਜਾਣਕਾਰੀ 'ਚ ਨਹੀਂ ਹੈ ਕੁਝ, ਰੈਫਿਊਜੀ ਸਟੇਟਸ ਦਾ ਵੀ ਕੋਈ ਇੱਦਾਂ ਇਸ਼ੂ ਆ ਰਿਹਾ ਜਾਂ ਹਾਈਲਾਈਟ ਹੋ ਰਿਹਾ ਹੈ, ਉਸ ਬਾਰੇ ਜ਼ਰੂਰ ਸਾਂਝਾ ਕਰੀਏ ਕਿ ਇਹ ਕੀ ਚੀਜ਼ ਹੈ।
ਹਾਂਜੀ ਸਮੀਪ, ਇਹ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਹੈਗਾ ਤੇ ਕਾਫੀ ਬੰਦਿਆਂ ਨੇ ਇਹਦੇ ਉੱਤੇ ਚਰਚਾ ਕੀਤੀ ਹੈਗੀ ਆ in the social media in the recent past. ਹੁੰਦਾ ਕੀ ਹੈ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਐਂਟਰ ਕਰਦੇ ਹੋ ਤੇ ਪੋਰਟ ਆਫ ਐਂਟਰੀ ਦੇ ਉੱਤੇ ਜਦੋਂ ਤੁਹਾਨੂੰ ਸੀਬੀਐਸਏ ਆਫਸਰ ਕੁਐਸਚਨ ਕਰਦਾ ਤੇ ਉਹ ਇੱਕ ਡਿਸੀਜਨ ਲੈਂਦੇ ਹੈਗੇ ਕਿ ਅਸੀਂ ਤੁਹਾਨੂੰ ਕੰਟਰੀ ਦੇ ਵਿੱਚ ਨਹੀਂ ਜਾਣ ਦੇਣਾ, ਤੇ ਉਹਦੇ ਵਿੱਚ ਤੁਹਾਡੇ ਕੋਲ ਦੋ ਆਪਸ਼ਨਸ ਹੁੰਦੀਆਂ ਨੇ। ਇੱਕ ਆਪਸ਼ਨਸ ਉਹਨਾਂ ਨੇ ਤੁਹਾਨੂੰ ਦੇਣੀ ਹੈਗੀ ਹੈ ਕਿ ਤੁਸੀਂ ਆਪਣੀ ਕੰਟਰੀ ਦੇ ਵਿੱਚ ਵਾਪਸ ਜਾ ਸਕਦੇ ਹੋ ਤੇ there is nothing on your record. ਉਹਦੇ 'ਚ
ਇਹ ਤਾਂ ਹੋਏਗਾ ਜੇ ਉਹ ਸੈਟੀਸਫਾਈ ਨਹੀਂ ਹੁੰਦੇ।
ਇਹ ਸੈਟੀਸਫਾਈਡ ਨਾ ਹੋਣ ਦੇ ਉੱਤੇ ਹੀ ਹੁੰਦਾ ਹੈਗਾ। ਜੇ ਉਹ ਸੈਟੀਸਫਾਈਡ ਹੋ ਜਾਣ ਤੇ ਫਿਰ ਉਹ ਤੁਹਾਨੂੰ ਕੰਟਰੀ ਦੇ ਵਿੱਚ ਐਂਟਰੀ ਅਲਾਉ ਕਰ ਦਿੰਦੇ ਹੈਗੇ ਨੇ। ਰਾਈਟ, ਜਦੋਂ ਉਹ ਇਹ ਡਿਸੀਜਨ ਲੈਂਦੇ ਕਿ ਵੀ ਅਸੀਂ ਤੁਹਾਨੂੰ ਕੰਟਰੀ ਦੇ ਵਿੱਚ ਨਹੀਂ ਜਾਣ ਦੇ ਸਕਦੇ, ਰਾਈਟ, ਉਹਦੇ ਵਿੱਚ ਤੁਹਾਨੂੰ ਦੋ ਚੋਇਸਸ ਦਿੰਦੇ ਨੇ। ਕਾਫੀ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜੀ ਸਾਨੂੰ ਧੱਕੇ ਦੇ ਨਾਲ ਰੈਫਿਊਜੀ ਲਵਾਇਆ ਜਾ ਰਿਹਾ। ਇਹਦੇ ਵਿੱਚ ਕੋਈ ਧੱਕੇ ਵਾਲੀ ਗੱਲ ਨਹੀਂ ਹੁੰਦੀ। ਬੜੇ ਕਲੀਅਰਲੀ ਅਫਸਰ ਤੁਹਾਨੂੰ ਦੱਸਦੇ ਨੇ ਕਿ ਤੁਹਾਡੇ ਕੋਲ ਦੋ ਚੋਇਸਸ ਨੇ। ਇੱਕ ਤੇ ਤੁਸੀਂ ਵਾਪਸ ਜਾ ਸਕਦੇ ਹੋ ਜਿੱਥੋਂ ਤੁਸੀਂ ਆਏ ਹੋ, ਜਿਹੜੀ ਵੀ ਤੁਹਾਡੀ ਹੋਮ ਕੰਟਰੀ ਹੈਗੀ ਹੈ, ਤੁਸੀਂ ਉਹਦੇ 'ਚ ਵਾਪਸ ਜਾ ਸਕਦੇ ਹੋ।
ਸੈਕਿੰਡ ਜਿਹੜੀ ਆਪਸ਼ਨ ਆਪਣੇ ਕੋਲ ਹੁੰਦੀ ਹੈਗੀ, ਉਹ ਕਹਿੰਦੇ ਜੇ ਤੁਸੀਂ ਕੈਨੇਡਾ ਦੇ ਵਿੱਚ ਜਾਣਾ, ਕਿਉਂਕਿ ਕੈਨੇਡਾ ਦਾ ਲਾਅ ਅਲਾਉ ਕਰਦਾ ਕਿ ਉਸ ਟਾਈਮ ਦੇ ਉੱਤੇ ਕਿ ਆਫੀਸਰ ਨੂੰ ਇੱਕ ਉਹਦੀ ਲੀਗਲ ਆਬਲੀਗੇਸ਼ਨ ਹੈ ਕਿ ਉਹ ਤੁਹਾਨੂੰ ਇੱਕ ਆਪਸ਼ਨ ਦੇਵੇ ਕਿ ਤੁਸੀਂ ਐਜ਼ ਅ ਰੈਫਿਊਜੀ ਕੈਨੇਡਾ ਦੇ ਵਿੱਚ ਐਂਟਰ ਕਰ ਸਕਦੇ ਹੋ। ਤੇ ਉਸ ਟਾਈਮ ਤੇ ਲੋਕਾਂ ਦੀ ਸਮਝ ਜਾਂ ਇਮੀਗ੍ਰੇਸ਼ਨ ਬਾਰੇ ਜਾਣਕਾਰੀ ਘੱਟ ਹੋਣ ਕਰਕੇ ਕਾਫੀ ਸਾਰੇ ਲੋਕੀ ਐਜ਼ ਅ ਰੈਫਿਊਜੀ ਅਪਲਾਈ ਕਰ ਦਿੰਦੇ ਨੇ, ਪਰ ਉਹਦੇ ਜਿਹੜੇ ਲੌਂਗ ਟਰਮ ਕਨਸੀਕੁਐਂਸਸ ਬਹੁਤ ਜ਼ਿਆਦਾ ਹੁੰਦੇ ਨੇ ਔਰ ਬਹੁਤ ਇਨ ਡੈਪਥ ਇਹਨੂੰ ਦੇਖਣਾ ਪਏਗਾ ਕਿ ਵੀ ਤੁਸੀਂ ਰੈਫਿਊਜੀ ਅਪਲਾਈ ਕਰਨਾ ਕਿ ਨਹੀਂ ਕਰਨਾ। In most of the cases, I don't think applying refugee is a good option. In 99% of the cases, I
ਹਾਂਜੀ, ਇਹ ਮੈਨੂੰ ਜ਼ਿਆਦਾ ਤੇ ਪਤਾ ਨਹੀਂ ਮੈਨੂੰ ਵੀ, ਪਰ ਇੰਨਾ ਪਤਾ ਕਿ ਅਮਰੀਕਾ ਜਦੋਂ ਆਉਂਦੇ ਨੇ ਕਿ ਤੁਸੀਂ ਕਾਫੀ ਦੇਰ ਲਈ ਆਪਣੀ ਕੰਟਰੀ ਆਬਵੀਅਸਲੀ ਵਾਪਸ ਨਹੀਂ ਜਾ ਸਕਦੇ ਫਿਰ, ਜਦੋਂ ਤੱਕ ਤੁਹਾਡਾ ਕੇਸ ਅਪਰੂਵ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਉੱਥੋਂ ਖਤਰਾ ਜਾਂ ਕਿਸ ਤਰ੍ਹਾਂ ਵੀ, ਇਸ ਕਰਕੇ ਰੈਫਿਊਜੀ ਅਪਲਾਈ ਹੁੰਦਾ ਹੈ, ਜੋ ਮੈਨੂੰ ਜਾਣਕਾਰੀ ਹੈ।
Absolutely.
ਪਰ ਅਗੇਨ ਅਸੀਂ we are both not lawyers, ਕੋਈ ਅਸੀਂ ਇਮੀਗ੍ਰੇਸ਼ਨ ਲੀਗਲ ਲਾਇਰਸ ਨਹੀਂ ਆ। ਗਗਨਦੀਪ ਸਿੰਘ ਇਹ Elgin Immigration ਤੋਂ ਕੰਸਲਟੈਂਟ ਹਨ, ਰਜਿਸਟਰਡ ਹਨ। ਸੋ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਜਾਣਕਾਰੀ ਹੈ, ਖਾਸ ਕਰਕੇ ਵਿਜ਼ਿਟਰ ਵੀਜ਼ੇ ਵਾਲੇ ਜਿਹੜੇ ਉੱਥੋਂ ਆ ਰਹੇ ਹਨ, ਉਹ ਜ਼ਰੂਰ ਧਿਆਨ 'ਚ ਰੱਖਣਗੇ। ਬਾਕੀ ਜੋ ਏਅਰਪੋਰਟ ਤੇ ਆ ਰਹੀਆਂ ਹਨ ਸਮੱਸਿਆਵਾਂ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਕੁਝ ਦੱਸਿਆ ਹੈ ਤੇ ਅਗਾਂਹ ਜਿਹੜੀ ਵੀ ਕੋਈ ਇਸ਼ੂ ਹੋਵੇ, ਜ਼ਰੂਰ ਤੁਸੀਂ ਕਮੈਂਟ ਵੀ ਕਰੋ ਤੇ ਸਾਨੂੰ ਦੱਸੋ। ਸਾਡੀ ਕੋਸ਼ਿਸ਼ ਰਹੇਗੀ ਕਿ ਗਗਨਦੀਪ ਜਾਂ ਕਿਸ ਤਰ੍ਹਾਂ ਵੀ ਕਿਸੇ ਨਾਲ ਵੀ ਇਹ ਗੱਲ ਅਸੀਂ ਕੰਟੀਨਿਊਸਲੀ ਕੋਈ ਨਾ ਕੋਈ ਅਪਡੇਟਸ ਦਿੰਦੇ ਰਹੀਏ। ਇਹ ਵੀ ਦਿੰਦੇ ਰਹਿੰਦੇ ਨੇ। ਗਗਨ, ਤੁਸੀਂ ਆਪਣਾ ਕੋਈ ਹੋਰ, ਜੇਕਰ ਕਿਸੇ ਨੇ ਤੁਹਾਡੇ ਨਾਲ ਗੱਲ ਕਰਨੀ ਹੋਵੇ ਜਾਂ ਕੋਈ ਹੋਰ ਜਾਣਕਾਰੀ ਤੁਸੀਂ ਦੇਣੀ ਚਾਹੋ ਤੇ ਜ਼ਰੂਰ ਸਾਰਿਆਂ ਨਾਲ ਸਾਂਝੀ ਕਰ ਸਕਦੇ ਹੋ।
ਹਾਂਜੀ ਸਮੀਪ ਸਿੰਘ, ਮੈਂ ਇੱਕ ਇੱਕ ਚੀਜ਼ ਜ਼ਰੂਰ ਕਹੂੰਗਾ ਔਰ ਦਰਸ਼ਕਾਂ ਨੂੰ ਕਹੂੰਗਾ ਕਿ ਬਈ ਜੇ ਹੋ ਸਕਦਾ ਤੇ ਆਪਣੇ ਕਮੈਂਟਸ ਵਿੱਚ ਜ਼ਰੂਰ ਛੱਡਣ ਕਿ ਜਦੋਂ ਏਅਰਲਾਈਨਸ ਨੇ ਚੈਲੰਜ ਕੀਤਾ ਹੈਗਾ ਤੁਹਾਨੂੰ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇ ਸਕਦੇ ਜਾਂ ਕੁਐਸਚਨਿੰਗ ਕੀਤੀ ਹੈਗੀ ਆ, ਕਈ ਬੰਦਿਆਂ ਨੂੰ ਉਹਨਾਂ ਨੇ ਪਲੇਨ ਬੋਰਡ ਨਹੀਂ ਕਰਨ ਦਿੱਤਾ, ਉਸ ਟਾਈਮ ਦੇ ਉੱਤੇ ਮੈਨੂੰ ਨਹੀਂ ਪਤਾ ਕਿ ਵੀ ਸ਼ਾਇਦ ਕਿਸੇ ਨੇ ਉਹਨਾਂ ਤੋਂ ਕੁਝ ਰਿਟਨ ਚ ਲਿਆ ਹੋਵੇ। ਤੇ ਜੇ ਤੁਸੀਂ ਨਹੀਂ ਲਿਆ ਤਾਂ ਤੁਸੀਂ ਏਅਰਲਾਈਨਸ ਨੂੰ ਪੁੱਛੋ ਤੇ ਉਹਨਾਂ ਨੂੰ ਕਹੋ ਕਿ ਤੁਸੀਂ ਸਾਨੂੰ ਇੱਕ ਰਿਟਨ ਚ ਦਿਓ ਕਿ ਤੁਸੀਂ ਸਾਨੂੰ ਕਿਉਂ ਨਹੀਂ ਬੋਰਡ ਕਰਨ ਦੇਣਾ ਚਾਹ ਰਹੇ। ਤੇ ਮੈਂ ਉਹ ਜ਼ਰੂਰ ਦੇਖਣਾ ਚਾਹੁੰਦਾ ਹੈਗਾ ਕਿ Airline ਜਿਹੜੀ ਹੈਗੀ ਆ ਕਿ ਕਿਹੜੇ ਬੇਸਿਸ ਦੇ ਉੱਤੇ ਰਿਕਮੈਂਡ ਕਰ ਰਹੀ ਹੈਗੀ ਆ ਜਾਂ ਡਿਸੀਜਨ ਲੈ ਰਹੀ ਹੈ ਕਿ ਅਸੀਂ ਤੁਹਾਨੂੰ ਬੋਰਡ ਨਹੀਂ ਕਰਨ ਦੇਣਾ ਚਾਹ ਰਹੇ। Under what authority are they basically taking this decision? So I'm very much interested in understanding that one.
ਹਾਂ ਗਗਨ, ਇੱਥੇ ਮੈਂ ਇੱਕ ਟਿਕਟ ਦੇਖ ਰਿਹਾ, ਕਿਸੇ ਨੇ ਭੇਜੀ ਸੀ ਮੈਨੂੰ, ਉਸ ਤਰ੍ਹਾਂ ਉਹਨਾਂ ਦੀ ਇਸ਼ੂ ਆਈ ਹੈ ਤੇ ਉੱਤੇ ਲਿਖਿਆ ਉਹਨਾਂ ਨੇ ਟਿਕਟ ਦੇ ਉੱਤੇ ਡਿਸਕਲੇਮਰ, ਮੈਂ ਪੜ੍ਹ ਕੇ ਸੁਣਾਨਾ ਹੈ। ਉੱਤੇ ਲਿਖ ਰਹੇ ਨੇ, "It is the sole responsibility of the passenger to ensure his or her eligibility to enter the destination country. Air India, Air India Express and subsidiary accept no liability in this regard. While we do our best to get you latest information, due to the rapidly revolving nature of the current events, sometimes that is not possible." So, ਇਹ ਕਰੰਟ ਇਵੈਂਟ, ਜਿੱਥੇ ਤੱਕ ਮੇਰੀ ਅੰਡਰਸਟੈਂਡਿੰਗ ਪੜ੍ਹ ਕੇ ਹੈ, ਇਹ ਕੋਈ ਵੀ ਇਵੈਂਟ ਹੋ ਸਕਦਾ ਹੈ। ਇਹ ਦੋ ਮੁਲਕਾਂ ਦੇ ਵਿੱਚ ਕੋਈ ਇਸ਼ੂ ਚੱਲ ਰਿਹਾ ਹੋਵੇ ਜਾਂ ਕੋਈ ਵੀ ਇਵੈਂਟ ਹੋਵੇ। ਸੋ ਇੱਥੇ ਇਹਨਾਂ ਨੇ ਸਾਫ਼ ਲਿਖਤਾ, ਇਹ ਪੈਸੇਂਜਰ ਦੀ ਰਿਸਪੌਂਸਿਬਿਲਿਟੀ ਹੈ to ensure his or her eligibility to enter the destination or transit countries as applicable. ਸੋ ਉਹਨਾਂ ਨੇ ਵੀ ਪਹਿਲਾਂ ਆਪਣਾ ਡਿਸਕਲੇਮਰ ਦੇ ਦਿੱਤਾ ਹੈ, ਪਰ ਅਗੇਨ ਫਿਰ ਕੁਐਸਚਨ ਇਹ ਆਏਗਾ ਕਿ ਇਹ ਕਿਉਂ ਕੁਐਸਚਨਿੰਗ ਉਹ ਕਰ ਰਹੇ ਨੇ ਕਿ ਤੁਸੀਂ ਇਹ ਵੀ ਦਿਖਾਓ, ਇਹ ਵੀ ਦਿਖਾਓ, ਕਿਉਂਕਿ ਇਹ Airline ਨੇ ਪਹਿਲਾਂ ਵੀ, ਉਹਨਾਂ ਨੂੰ ਵੀ ਬਾਅਦ ਚੋਂ ਸਵਾਲ ਹੋ ਸਕਦੇ ਨੇ। Ensure compliance with visa transit requirements. So ਉਹਨਾਂ ਨੇ ਆਪਣੇ ਵੱਲੋਂ ਤਾਂ ਲਾਇਬਿਲਿਟੀ ਲਿਖ ਦਿੱਤੀ ਹੈ, ਪਰ ਇਹ ਕਾਫੀ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਦੇ ਹੱਥ 'ਚ ਹੈ। ਇੱਕ ਚੀਜ਼ ਹੋਰ ਦੇਖੀ ਹੈ ਗਗਨ, ਮੈਂ ਕੁਝ ਸਮਾਂ ਪਹਿਲਾਂ, ਮੈਂ ਸਾਰਿਆਂ ਨੂੰ ਦੱਸ ਦਵਾਂ, ਕਈ ਵਾਰ ਅਸੀਂ ਵਨ ਵੇ ਟਿਕਟ ਲੈ ਲੈਂਦੇ ਹਾਂ। ਸੋ ਇਹਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਜੇ ਆਪਾਂ ਦੱਸ ਦਈਏ, ਅਸੀਂ ਗੱਲਬਾਤ ਖਤਮ ਕਰਨ ਲੱਗੇ ਸੀ, ਇਹਦਾ ਜਵਾਬ ਇਹਦਾ ਦੱਸ ਦਿਓ, ਵਨ ਵੇ ਟਿਕਟ ਤੇ ਵਿਜ਼ਿਟਰ ਵੀਜ਼ਾ ਤੁਸੀਂ ਲੈ ਸਕਦੇ ਹੋ ਕਿਉਂਕਿ ਰਿਟਰਨ ਜੇ ਹੈ ਨਹੀਂ, ਤੇ ਫਿਰ ਆਪਣੇ ਬਾਰੇ ਜ਼ਰੂਰ ਜਾਣਕਾਰੀ ਜੇ ਕਿਸੇ ਨੇ ਤੁਹਾਨੂੰ ਕੰਟੈਕਟ ਕਰਨਾ ਹੋਵੇ ਤੇ।
ਹਾਂਜੀ ਸਮੀਪ ਸਿੰਘ, ਵਨ ਵੇ ਟਿਕਟ ਜੇ ਤੁਸੀਂ ਲੈਂਦੇ ਹੈਗੇ ਤਾਂ ਤੁਸੀਂ ਸ਼ੋਰ ਸ਼ਾਟ ਜਿਹੜਾ ਹੈਗਾ ਆਪਣੀ ਇੱਕ ਇੰਟੈਂਸ਼ਨ ਦੱਸ ਰਹੇ ਹੈਗੇ ਕਿ ਵੀ ਮੇਰਾ ਹਾਲੇ ਇਨਡਿਟਰਮਿਨਡ ਹੈਗਾ ਸਟੇਟਸ ਕਿ ਮੈਂ ਵਾਪਸ ਕਦੋਂ ਜਾਣਾ। ਤੇ ਕੋਈ ਵੀ ਆਫੀਸਰ ਜਿਹੜਾ ਇਸ ਟਾਈਮ ਦੇ ਉੱਤੇ under this condition, they are not going to like it. ਤੇ ਜੇ ਵਨ ਵੇ ਤੁਹਾਡੀ ਕੋਲ ਟਿਕਟ ਹੈਗੀ ਆ ਤੇ you can almost at this point in time, given the circumstances, ਕਿ ਤੁਸੀਂ ਮੰਨ ਕੇ ਚੱਲੋ ਕਿ ਤੁਹਾਨੂੰ ਐਂਟਰੀ ਨਹੀਂ ਦੇਣਗੇ। ਤੇ ਆਲਵੇਸ ਜਿਹੜੀ ਹੈਗੀ ਆ ਰਿਟਰਨ ਟਿਕਟ ਲੈ ਕੇ ਆਓ। ਰਿਟਰਨ ਟਿਕਟ ਵੀ ਜਿਹੜਾ ਇੱਕ ਰੀਜ਼ਨੇਬਲ ਵਿਜ਼ਟਰ ਹੁੰਦਾ ਹੈਗਾ, 2 ਹਫ਼ਤੇ, 3 ਹਫ਼ਤੇ, maximum a month, that is a visitor, right? ਤੁਸੀਂ 3 ਮਹੀਨੇ ਲਈ, 6 ਮਹੀਨੇ ਲਈ ਐਜ਼ ਅ ਵਿਜ਼ਟਰ ਨਹੀਂ ਹੁੰਦੇ, ਉਹ ਕਾਫੀ ਲੰਬਾ ਸਮਾਂ ਪੈ ਜਾਂਦਾ ਐਜ਼ ਅ ਵਿਜ਼ਟਰ ਤੁਸੀਂ ਆਉਣ ਲਈ। ਤੇ ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਮੇਰੀ ਈਮੇਲ ਆਈਡੀ ਦੇ ਉੱਤੇ ਕੰਟੈਕਟ ਕਰ ਸਕਦੇ ਹੈਗੇ ਹੋ, info@elginimmigration.com, ਜਾਂ ਤੁਸੀਂ ਮੇਰੀ ਵੈਬਸਾਈਟ ਤੇ ਜਾ ਸਕਦੇ ਹੋ, www.elginimmigration.com। ਤੇ ਫਾਈਨਲੀ ਜੇ ਮੇਰਾ ਫੋਨ ਨੰਬਰ ਹੈਗਾ ਤਾਂ ਉਹਦੇ ਤੇ ਤੁਸੀਂ ਕੰਟੈਕਟ ਕਰਨਾ ਤੇ +1 437 237 8053 ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ।
ਸੋ ਦੱਸ ਦਈਏ, Elgin is ELGIN, Elgin is ELGIN immigration.com। ਉੱਥੇ ਤੁਸੀਂ ਜਾਣਕਾਰੀ ਜਾਂ ਇਹਨਾਂ ਨੂੰ info@elginimmigration ਤੇ ਕੰਟੈਕਟ ਕਰ ਸਕਦੇ ਹੋ। ਫਿਰ ਦੱਸ ਦਈਏ, as a volunteer effort we are doing FlyAmritsar Initiative, ਇੱਕ ਉਪਰਾਲਾ। ਉਮੀਦ ਕਰਦੇ ਹਾਂ ਭਵਿੱਖ 'ਚ ਕੈਨੇਡਾ ਅੰਮ੍ਰਿਤਸਰ ਨਾਲ ਵੀ ਜੁੜੇਗਾ ਸਿੱਧਾ, ਤੇ ਉਹ ਜੋ ਕੋਸ਼ਿਸ਼ ਜਾਰੀ ਹੈ। ਪਰ ਗਗਨਦੀਪ ਸਿੰਘ ਜੀ, ਤੁਹਾਡਾ ਇਸ ਗੱਲਬਾਤ ਕਰਨ ਲਈ, ਇਹ ਸਾਰੇ ਸੁਝਾਅ ਦੇਣ ਲਈ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਕਿਸ ਤਰ੍ਹਾਂ ਲੱਗਾ ਤੇ ਜ਼ਰੂਰ ਆਪਣੇ ਵੱਲੋਂ ਜਾਣਕਾਰੀ ਦੇਣਾ। ਸੋ ਇਹ ਸਨ ਜੀ ਗਗਨਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਕਿ ਕਿਉਂ ਅੱਜ ਕੱਲ੍ਹ ਜਿਹੜੀ ਕੁਐਸਚਨਿੰਗ ਹੈ, ਕੀ ਕਾਰਨ ਹਨ ਜਾਂ ਕਿਹੜੀ ਕਿਹੜੀ ਤਿਆਰੀ ਜਿਹੜੀ ਹੈ ਖਾਸ ਕਰਕੇ ਵਿਜ਼ਿਟਰ ਵੀਜ਼ੇ ਵਾਲੇ ਉਹ ਕਰਕੇ ਜ਼ਰੂਰ ਕੈਨੇਡਾ ਪਹੁੰਚਣ। ਪਰ ਕੈਨੇਡਾ ਪਹੁੰਚਣ ਤੋਂ ਪਹਿਲਾਂ ਵੀ India ਵਿੱਚ ਵੀ ਜੇਕਰ ਤੁਸੀਂ ਅੰਮ੍ਰਿਤਸਰ ਹੈ ਜਾਂ Delhi ਵੀ ਹੈ, Delhi ਤੋਂ ਵੀ ਜੇ Airline ਤੁਹਾਨੂੰ ਕੁਝ ਡਾਕੂਮੈਂਟ ਮੰਗੇ, ਇਹ ਨਹੀਂ ਅਸੀਂ ਜਾਣਦੇ ਉਹਨਾਂ ਦਾ ਰਾਈਟ ਹੈ ਕਿ ਨਹੀਂ, ਪਰ ਤੁਸੀਂ ਆਪਣੀ ਪੂਰੀ ਤਿਆਰੀ ਕਰਕੇ ਜ਼ਰੂਰ ਆਓ। ਉਮੀਦ ਕਰਦੇ ਹਾਂ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਅਗਾਂਹ ਆਪਣੇ ਸੁਝਾਅ ਜ਼ਰੂਰ ਦੇਣਾ ਤੇ ਕੋਸ਼ਿਸ਼ ਕਰਾਂਗੇ ਅੱਗੇ ਹੋਰ ਵੀ ਜਾਣਕਾਰੀ ਆਪ ਸਭ ਨੂੰ ਦਿੰਦੇ ਰਹੀਏ। ਬਹੁਤ ਬਹੁਤ ਧੰਨਵਾਦ।